ਇੱਕ ਵਾਰ ਹੋਰ ਨਾਮ ਦੱਸ
ਤੁਹਾਡਾ ਵੀ PB20 ਤੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆ ਕੇ ਕਵਰੇਜ ਕੀਤੀ। ਪਹਿਲੇ ਵੀ ਤੁਸੀਂ ਕਵਰੇਜ ਕੀਤੀ ਮਤਲਬ ਸਾਰਿਆਂ ਦੇ ਤੁਸੀਂ
ਜੀ। 2-4 ਦਿਨਾਂ ਦੇ ਵਿੱਚ ਵਿੱਚ ਤੁਸੀਂ ਵਧੀਆ ਮਾਹੌਲ ਦੇਖੋਗੇ ਇਸ ਰੋਡ ਦਾ। ਬਹੁਤ ਬਹੁਤ ਧੰਨਵਾਦ ਆ ਜੀ। ਇਸੇ ਰੋਡ ਨੂੰ ਏਦਾਂ ਹੀ ਆਪਾਂ ਕਾਮਯਾਬ ਰੱਖਣਾ ਸਾਰਿਆਂ ਨੇ। ਤੁਹਾਡਾ ਇੱਕ ਵਾਰ ਹੋਰ ਨਾਮ ਦੱਸ ਦਿਓ।
ਮੇਰਾ ਨਾਮ ਹੈ ਦਵਿੰਦਰ ਚੇਚੀ।
ਦਵਿੰਦਰ ਚੇਚੀ।
ਹਾਂਜੀ, ਹਾਂ।
ਆਪਣੀ ਸ਼ਾਪ ਦਾ ਨਾਮ?
ਮੰਢਿਆਣੀ ਰੋਡ ਤੇ BT ਨੀਟ ਸ਼ਾਪ ਜੀ। ਮਤਲਬ ਸਾਰਿਆਂ ਦੇ ਤੁਸੀਂ ਦੁੱਖ ਦਰਦ ਸੁਣਦੇ ਆ, ਤੁਸੀਂ ਜਾਂਦੇ ਆ, ਤੁਹਾਡੀ ਬਦੌਲਤ ਵੀ ਚਲੋ ਮਿਹਨਤ ਹੁੰਦੀ ਹੈ। ਬਾਕੀ ਸਾਰਿਆਂ ਨੇ ਕਰਨ ਦੇ ਬਾਵਜੂਦ ਇਹਨਾਂ ਦਾ ਬਹੁਤ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PB20 balachaur ਦਾ ਚੈਨਲ ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਦੋਸਤੋ, ਖੜੇ ਹਾਂ ਆਪਾਂ ਅੱਜ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਕਿਵੇਂ, ਠੀਕ ਹੋ ਜੀ? ਤੁਹਾਡਾ ਨਾਮ ਦੱਸੋ ਪਹਿਲਾਂ ਪੂਰਾ ਕੀ ਹੈ?
ਮੇਰਾ ਨਾਮ ਹੈ ਜੀ Dr.ਦਵਿੰਦਰ ਚੇਚੀ, ਮੰਢਿਆਣੀ ਰੋਡ ਤੇ ਸਾਡਾ BT neat shop grocery store ਹੈ ਜੀ।
ਇਹ ਸੜਕ ਦੇ ਵਿੱਚ ਤੁਹਾਡਾ ਕਹਿੰਦੇ ਤੁਹਾਡਾ ਬਹੁਤ ਯੋਗਦਾਨ ਹੈ ਜੀ, ਹੱਥ ਬਹੁਤ।
ਇੱਦਾਂ ਨਾ ਜੀ, ਯੋਗਦਾਨ ਤਾਂ ਸਾਰਿਆਂ ਦਾ ਹੀ ਹੈ। ਅਸੀਂ ਮਿਹਨਤ ਕੀਤੀ, ਮੈਡਮ ਸੰਤੋਸ਼ ਕਟਾਰੀਆ ਜੀ ਨੂੰ ਮਿਲੇ ਜਾ ਕੇ, ਸੇਠੀ ਚੇਅਰਮੈਨ ਸਾਹਿਬ ਸਾਡੇ ਉਹਦੇ ਨਾਲ ਤੋਂ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ, ਉਹਨਾਂ ਨੂੰ ਵੀ ਮਿਲੇ ਜਾ ਕੇ, ਉਹਨਾਂ ਨੂੰ ਮਿਲਿਆ ਸਾਰਿਆਂ ਨੇ, ਉਹਨਾਂ ਦੀ ਬਦੌਲਤ ਹੀ ਅੱਜ ਇਹ ਸੜਕ ਬਣਨ ਜਾ ਰਹੀ ਹੈ।
ਇਹਦੇ ਵਿੱਚ ਕਿੰਨੇ ਕੁ ਬੰਦੇ ਤੁਸੀਂ ਇਨਵੋਲਵ ਆ ਜਿਹੜੇ ਨੇ ਮਿਹਨਤ ਕੀਤੀ ਆ?
ਸਾਰੇ ਬੰਦੇ ਇਕੱਠੇ ਹੋ ਕੇ ਗਏ ਜੀ, ਜਿੱਦਾਂ ਮਤਲਬ ਅਸ਼ੋਕ ਸਰ ਜੀ ਹੋਏ, ਵਾਈਸ ਪ੍ਰਿੰਸੀਪਲ ਡਾਕਟਰ ਭੁਪਿੰਦਰ ਜੀ ਹੋ ਗਏ, ਤੇ ਹੋਰ ਵੀ ਸਾਡੇ ਨਾਲ ਕਾਫੀ ਸਾਥੀ ਤੇ ਜਿਹੜੇ ਅਸੀਂ ਇਕੱਠੇ ਹੋ ਕੇ ਮੈਡਮ ਨੂੰ ਮਿਲੇ ਜਾ ਕੇ। ਮੈਡਮ ਨੇ ਇਸ ਚੀਜ਼ ਦਾ ਵਿਸ਼ਵਾਸ ਦਿੱਤਾ ਵੀ ਅਸੀਂ ਜਲਦੀ ਤੋਂ ਜਲਦੀ ਤੁਹਾਡੀ ਸੜਕ ਕਾਫੀ ਟਾਈਮ ਤੋਂ ਕਹਿਣਾ ਮਤਲਬ ਅਸੀਂ ਲੱਗੇ ਹੋਏ ਸੀ ਕਿ ਸਾਨੂੰ ਪਰੇਸ਼ਾਨੀ ਬਹੁਤ ਸੀ ਦੁਕਾਨਦਾਰਾਂ ਨੂੰ।
ਤੁਸੀਂ ਬਹੁਤ ਟਾਈਮ ਦੇ ਲੱਗੇ ਹੋਏ ਆ ਉੱਧਰ। ਬਹੁਤ ਜੀ।
ਤੇ ਚੇਅਰਮੈਨ ਸਾਹਿਬ ਨੇ ਵੀ, ਮਾਰਕੀਟ ਕਮੇਟੀ ਚੇਅਰਮੈਨ ਸੇਠੀ ਜੀ, ਐਸਡੀਓ ਸਾਹਿਬ ਨੂੰ ਮਿਲੇ ਜਾ ਕੇ, ਇਹਨਾਂ ਨੇ ਸਾਰਿਆਂ ਨੇ ਮਤਲਬ ਸਾਡਾ ਬਹੁਤ ਹੈਲਪ ਕੀਤੀ ਔਰ ਬਹੁਤ ਜਲਦੀ ਤੋਂ ਜਲਦੀ ਸਾਡਾ ਕੰਮ।
ਹੂੰ ਹੂੰ ਹੂੰ, ਬਿਲਕੁਲ। ਬਿਲਕੁਲ ਭਾਜੀ, ਮੈਂ ਉਹ ਕਹਿੰਦੇ ਲੁੱਕ ਵੀ ਪੈਣ ਲੱਗੀ, ਮੈਂ ਦੇਖ ਰਿਹਾ।
ਲੁੱਕ ਵੀ ਪੈਣ ਲੱਗੀ ਹੈ ਤੇ ਇਹ RCC ਦੀ ਬਣਾ ਕੇ ਇਹਨਾਂ ਨੇ ਸਾਡਾ ਹੋਰ ਵੀ ਦੁਕਾਨ।
ਅੱਛਾ।
ਹਾਂਜੀ ਹਾਂਜੀ।
ਵਾਹ ਵੀ ਵਾਹ।
RCC ਬਣਨ ਲੱਗੀ, ਇਸ ਕਰਕੇ ਇਹਨਾਂ ਨੂੰ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਇਸ ਚੀਜ਼ ਤੋਂ। ਬਹੁਤ ਮੈਡਮ ਦਾ ਵੀ ਤੇ ਸੇਠੀ ਦਾ ਵੀ, ਸਾਰਿਆਂ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਤੁਹਾਡਾ ਜ਼ਿਆਦਾ ਯੋਗਦਾਨ ਆ ਭਾਜੀ।
ਨਹੀਂ, ਚਲੋ ਧੰਨਵਾਦ ਹੈ ਜੀ ਸਾਰਿਆਂ ਦਾ। ਅਸੀਂ ਤਾਂ ਇਹਨਾਂ ਦੇ ਕਰਕੇ ਇਹਨਾਂ ਨੇ ਮਿਹਨਤ ਕੀਤੀ, ਅਸੀਂ ਚਲੋ ਗਏ ਨਾ ਕੋਈ ਇਹਨਾਂ ਨੇ ਬਣਾਈ ਹੈ। ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਇੱਕ ਵਾਰ ਹੋਰ ਨਾਮ ਦੱਸ
ਤੁਹਾਡਾ ਵੀ PB20 ਤੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆ ਕੇ ਕਵਰੇਜ ਕੀਤੀ। ਪਹਿਲੇ ਵੀ ਤੁਸੀਂ ਕਵਰੇਜ ਕੀਤੀ ਮਤਲਬ ਸਾਰਿਆਂ ਦੇ ਤੁਸੀਂ ਦੁੱਖ ਦਰਦ ਸੁਣਦੇ ਆ, ਤੁਸੀਂ ਜਾਂਦੇ ਆ, ਤੁਹਾਡੀ ਬਦੌਲਤ ਵੀ ਚਲੋ ਮਿਹਨਤ ਹੁੰਦੀ ਹੈ।
ਜੀ।
ਬਾਕੀ ਸਾਰਿਆਂ ਨੇ ਕਰਨ ਦੇ ਬਾਵਜੂਦ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਇੱਕ ਵਾਰ ਹੋਰ ਨਾਮ ਦੱਸ ਦਿਓ।
ਮੇਰਾ ਨਾਮ ਹੈ ਦਵਿੰਦਰ ਚੇਚੀ।
ਦਵਿੰਦਰ ਚੇਚੀ।
ਹਾਂਜੀ, ਹਾਂ।
ਆਪਣੀ ਸ਼ਾਪ ਦਾ ਨਾਮ?
ਮੰਢਿਆਣੀ ਰੋਡ ਤੇ BT ਨੀਟ ਸ਼ਾਪ ਜੀ।
ਠੀਕ ਹੈ ਭਾਜੀ, ਠੀਕ ਹੈ, ਧੰਨਵਾਦ ਜੀ।
ਧੰਨਵਾਦ, thank
sir, ਉਹਨਾਂ ਦਾ ਬਹੁਤ ਜ਼ੋਰ ਲੱਗਾ, ਇਹਨਾਂ ਨੇ ਬਹੁਤ ਸਾਰਿਆਂ ਨੇ ਇਸ ਸੜਕ ਦੇ ਉੱਪਰ ਯੋਗਦਾਨ ਪਾਇਆ। ਤੋ ਸਾਰੇ ਦੁਕਾਨਦਾਰ ਭਾਈਚਾਰਿਆਂ ਦਾ ਧੰਨਵਾਦ ਆ ਜਿਨ੍ਹਾਂ ਨੇ ਇਸ ਸੜਕ ਬਾਰੇ ਸੋਚਿਆ। ਸਾਡਾ ਖਾਸ ਕਰਕੇ PB20 balachaur ਦਾ ਵੀ ਧੰਨਵਾਦ ਆ, ਕਿਉਂਕਿ ਮੈਂ ਹਮੇਸ਼ਾ ਇਹ ਸੜਕ ਦੀ ਹਰ ਵਾਰ ਭਾਜੀ ਬੋਲੀ ਕੀਤੀ, ਹਰ ਵਾਰ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਨਾ? ਹਾਂ, ਤੇ ਬਾਕੀ ਅੱਜ ਕੰਕਰੀਟ ਦੀ ਬਣੂਗੀ ਫਿਰ?
ਕੰਕਰੀਟ ਦੀ
ਕੰਕਰੀਟ ਦੀ ਬਣਨ ਲੱਗੀ ਆ ਤੇ ਦੇਖਦੇ ਆ, ਪ੍ਰਮਾਤਮਾ ਸੁੱਖ ਰੱਖੇ, ਮੇਰੇ ਹਿਸਾਬ ਨਾਲ 2-4 ਦਿਨਾਂ ਦੇ ਵਿੱਚ ਵਿੱਚ ਹੋ ਜਾਣਾ।
ਹਾਂਜੀ, ਜਲਦੀ।
ਚਲੋ, ਬਹੁਤ ਬਹੁਤ ਧੰਨਵਾਦ ਆ MLA madam ਸੰਤੋਸ਼ ਕਟਾਰੀਆ ਜੀ ਦਾ, ਬਹੁਤ ਧੰਨਵਾਦ ਆ ਤੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਆਗੂ ਨੇ, ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਮੰਢਿਆਣੀ ਰੋਡ ਸੜਕ ਜਿਹੜੀ ਇਹ ਬਣਨ ਲੱਗੀ ਆ, ਕੰਕਰੀਟ ਦੀ ਬਣੂਗੀ। ਸੋ ਬਹੁਤ ਧੰਨਵਾਦ ਆ ਜੀ MLA madam ਸੰਤੋਸ਼ ਕਟਾਰੀਆ ਜੀ ਦਾ, ਇਹ ਸਾਰੇ ਦੁਕਾਨਦਾਰ ਭਾਈਚਾਰੇ ਦਾ ਬਹੁਤ ਧੰਨਵਾਦ ਆ, ਕਿਉਂਕਿ ਇਹ ਸੜਕ ਦੇ ਉੱਪਰ ਇਕੱਲੀ ਸਾਨੂੰ ਦਿੱਕਤ ਨਹੀਂ, ਸਾਰੇ ਸਮਾਜ ਨੂੰ ਦਿੱਕਤ ਆਉਂਦੀ ਸੀ। ਇਹ ਕੰਕਰੀਟ ਦੀ ਹੁਣ ਬਣਨ ਲੱਗੀ ਆ। ਸੋ 2-4 ਦਿਨਾਂ ਦੇ ਵਿੱਚ ਵਿੱਚ ਤੁਸੀਂ ਵਧੀਆ ਮਾਹੌਲ ਦੇਖੋਗੇ ਇਸ ਰੋਡ ਦਾ। ਬਹੁਤ ਬਹੁਤ ਧੰਨਵਾਦ ਆ ਜੀ। ਇਸੇ ਰੋਡ ਨੂੰ ਇੱਦਾਂ ਹੀ ਆਪਾਂ ਕਾਮਯਾਬ ਰੱਖਣਾ ਸਾਰਿਆਂ ਨੇ ਰਲ ਮਿਲ ਕੇ। ਸਤਿ ਸ਼੍ਰੀ ਅਕਾਲ, ਸਾਰੇ ਪਿਆਰ ਕਰਦੇ ਰਹੋ PB20 balachaur ਦੇ ਚੈਨਲ ਨੂੰ ਤੇ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਨਵੀਂ ਅਪਡੇਟ ਨਾਲ ਮਿਲਾਂਗੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਭਾਜੀ। ਇੱਕ ਮਿੰਟ।
ਤੇ ਇਹ ਸੜਕ ਜਿਹੜੀ ਹੈ ਮੰਢਿਆਣੀ ਰੋਡ ਆ, ਬਹੁਤ ਵਧੀਆ ਹੁਣ ਬਣਨ ਲੱਗਾ ਜੀ, ਕੰਕਰੀਟ ਦਾ ਬਣੂਗਾ। ਬਹੁਤ ਬਹੁਤ ਧੰਨਵਾਦ ਆ ਸਾਰੇ ਸਤਿਕਾਰਯੋਗ ਆਗੂਆਂ ਦਾ ਤੇ ਜਿਨ੍ਹਾਂ ਕਰਕੇ ਇਹ ਸੜਕ ਬਣਨ ਲੱਗੀ ਆ। ਸੋ ਐਦਾਂ ਹੀ ਪਿਆਰ ਕਰਦੇ ਰਹੋ ਸਾਡੇ ਚੈਨਲ ਨੂੰ pb20balachaur ਦੇ ਨੂੰ, ਤੇ ਬਹੁਤ ਅਪਡੇਟ ਪਈ ਆਪਣੇ ਕੋਲ ਨਵੀਂ ਨਵੀਂ, ਬਹੁਤ ਦਵਾਂਗੇ ਤੁਹਾਨੂੰ ਜਲਦੀ ਤੋਂ ਜਲਦੀ।